Audio Jungle. Audio Jungle. Audio Jungle. Audio Jungle.
ਸਭ ਤੋਂ ਪਹਿਲਾਂ ਜੀ ਸਾਡੇ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਜੀ ਦਾ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਸਾਡੇ ਨੈਸ਼ਨਲ ਕਨਵੀਨਰ ਜੀ ਦਾ ਅਰਵਿੰਦ ਕੇਜਰੀਵਾਲ ਜੀ ਔਰ ਮਨੀਸ਼ ਸਿਸੋਦੀਆ ਜੀ ਦਾ ਔਰ ਅਮਨ ਅਰੋੜਾ ਜੀ ਦਾ, ਕਿ ਉਹਨਾਂ ਨੇ ਬਲਜਿੰਦਰ ਸਿੰਘ ਢਿੱਲੋਂ ਜੀ ਜਿਹੜੇ ਆਪਣੇ ਪਾਰਟੀ ਨਾਲ ਸ਼ੁਰੂ ਤੋਂ ਜੁੜੇ ਹੋਏ ਆ ਜੀ, ਡੇ ਵਨ ਤੋਂ ਇਹ, ਅਤੇ ਉਹ ਪਾਰਟੀ ਦੇ ਨਾਲ ਸਾਡੇ ਮੇਰੇ ਨਾਲ ਸਾਡੇ ਜਿਹੜੇ ਚੇਅਰਮੈਨ ਆ ਮੰਡੀ ਬੋਰਡ ਦੇ ਜੀ ਬਰਸਟ ਜੀ ਔਰ ਬਾਕੀ ਸਾਰੇ ਸੀਨੀਅਰ ਲੀਡਰ ਸਾਡੇ ਜਿਹੜੇ ਹੈਗੇ ਇੱਥੇ ਪਹੁੰਚੇ ਆ। ਸੋ ਅਸੀਂ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੀ ਜਦੋਂ ਪਾਰਟੀ ਕੋਲੇ ਤਿੰਨ ਚੀਜ਼ਾਂ ਹੁੰਦੀਆਂ ਜੀ, ਕਾਰਜਕ੍ਰਮ ਜਿਹੜਾ ਕਿ ਸਾਡੀ ਪਾਰਟੀ ਦਾ ਬਹੁਤ ਵਧੀਆ ਜਿਹੜਾ ਕਿ ਲੋਕ ਪੱਖੀ ਕਾਰਜਕ੍ਰਮ ਹੈ, ਔਰ ਦੂਜਾ ਹੁੰਦਾ ਕਿ ਜਿਹੜਾ ਉਹਦੇ ਵਿੱਚ ਕਾਰਜਕਰਤਾ ਉਹ ਵੀ ਸਾਡੇ ਕੋਲੇ ਸਭ ਤੋਂ ਵਧੀਆ ਜਿਹੜੇ ਡੈਡੀਕੇਟਡ ਆ, ਇਹ ਤਾਂ ਬਹੁਤ ਵੱਡੇ ਵੱਡੇ ਜਿਹੜੇ ਸਾਡੇ ਵਿਰੋਧੀ ਸਾਰੇ ਮੰਨਦੇ, ਉਹਨਾਂ ਦਾ ਲੋਹਾ ਮੰਨਦੇ ਆ। ਅਤੇ ਤੀਜਾ ਹੁੰਦਾ ਕਾਰਿਆਲਿਆ ਜਿਹੜਾ ਦਫ਼ਤਰ ਹੈ, ਇਹ ਪਾਰਟੀ ਵਾਸਤੇ ਬਹੁਤ ਜ਼ਰੂਰੀ ਹੈ। ਪਾਰਟੀ ਦੇ ਜਿੰਨੇ ਪ੍ਰੋਗਰਾਮ ਆਉਣੇ ਆ ਉਹਨਾਂ ਵਾਸਤੇ ਸਾਰੇ ਇੱਕ ਡਿਸਿਪਲਿਨ ਫੋਰਸ ਤਿਆਰ ਕਰਨਾ, ਕਿਉਂਕਿ ਜਿਹੜਾ ਐਮ ਐਲ ਏ, ਚਾਹੇ ਮੇਰਾ ਵੀ ਦਫ਼ਤਰ ਹੈ, ਕੋਹਲੀ ਸਾਹਿਬ ਦਾ ਦਫ਼ਤਰ ਹੈ, ਬਾਕੀ ਸਾਰੇ ਐਮ ਐਲ ਏ ਸਾਹਿਬਾਨ ਦੇ ਦਫ਼ਤਰ ਹੈ, ਉਹਨਾਂ ਦਾ ਇੱਕ ਗਵਰਨੈਂਸ ਨਾਲ ਰਿਲੇਟਡ ਜ਼ਿਆਦਾ ਹੁੰਦਾ। ਲੇਕਿਨ ਜਿਹੜੇ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਹੈਗੀਆਂ, ਪਾਰਟੀ ਦਾ ਪ੍ਰੋਗਰਾਮ ਹੈ, ਉਹ ਲੋਕਾਂ ਵਿੱਚ ਲੈ ਕੇ ਜਾਣ ਲਈ ਇਹਦੀ ਬਹੁਤ ਜ਼ਿਆਦਾ ਲੋੜ ਸੀ ਸਮੇਂ ਦੀ। ਔਰ ਬੜੇ ਇੱਕ ਸੁਲਝੇ ਹੋਏ ਜਿਹੜਾ ਸਾਡਾ ਇੱਕ ਲੀਡਰ ਹੈ ਢਿੱਲੋਂ ਸਾਹਿਬ ਨੂੰ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ ਔਰ ਉਹਨਾਂ ਨੇ ਬੜੀ ਅੱਛੀ ਸ਼ੁਰੂਆਤ ਕੀਤੀ ਹੈ ਕਿ ਉਹਨਾਂ ਨੇ ਦਫ਼ਤਰ, ਮੈਨੂੰ ਯਾਦ ਹੈ ਕਿ ਜਦੋਂ ਮੈਨੂੰ ਜ਼ੋਨ ਪ੍ਰਧਾਨ ਦੇ ਮੈਂ ਸਭ ਤੋਂ ਪਹਿਲਾਂ ਮੈਂ ਕਿਹਾ ਸੀ ਵੀ ਦਫ਼ਤਰ ਹੋਣੇ ਚਾਹੀਦੇ ਆ। ਫਿਰ ਮੈਨੂੰ ਸਟੇਟ ਦੀ ਰਿਸਪੋਂਸੀਬਿਲਟੀ, ਮੈਂ ਕਿਹਾ ਜੀ ਸਭ ਤੋਂ ਪਹਿਲੀ ਗੱਲ ਹੈ ਕਿ ਆਪਣਾ ਸਟੇਟ ਦਾ ਦਫ਼ਤਰ ਨਹੀਂ ਹੋਣਾ ਚਾਹੀਦਾ, ਕਿਉਂਕਿ ਜਦੋਂ ਤੁਹਾਡੇ ਕਿਤੇ ਵਰਕਰ ਆਉਂਦੇ ਆ ਜੀ, ਵਰਕਰ ਤਾਂ ਪਟਿਆਲੇ ਦੇ ਵਿੱਚ ਘਨੌਰ ਤੋਂ ਵੀ ਆਏਗਾ ਜੀ ਇਹਨਾਂ ਕੋਲੇ, ਈਵਨ ਡੇਰਾਬੱਸੀ 'ਚ ਆਏਗਾ, ਇਹਨਾਂ ਦੀ ਜੂਰਿਸਡਿਕਸ਼ਨ ਜਿਹੜੀ ਹੈਗੀ ਆ ਜ਼ੋਨ ਦੀ ਉੱਥੇ ਤੱਕ ਹੈ। ਅਤੇ ਉਹ ਉਹਨੂੰ ਪਹਿਲਾ ਜਿਹੜਾ ਉਹਦਾ ਸਟੋਪ ਹੋਏਗਾ, ਕੋਈ ਵੀ ਉਹਨੂੰ ਕੰਮ ਹੋਏਗਾ, ਉਹਨੂੰ ਕੋਈ ਦਿੱਕਤ ਹੋਏਗੀ ਤਾਂ ਉਹਦੇ ਕੋਲ ਇੱਕ ਦਫ਼ਤਰ ਹੈ ਵੀ ਉੱਥੇ ਜਾ ਕੇ ਮੈਂ ਆਪਣੇ ਜਿਹੜਾ ਜ਼ੋਨ ਪ੍ਰਧਾਨ ਆ ਉਹਨਾਂ ਨੂੰ ਮਿਲਾਂ, ਆਏਗਾ ਉਹਨੂੰ ਪਾਣੀ ਧਾਣੀ ਮਿਲੇਗਾ, ਉਹਦੀ ਗੱਲ ਸੁਣੀ ਜਾਏਗੀ ਔਰ ਜਿਹੜਾ ਉਹਦਾ ਮਸਲਾ ਹੈਗਾ ਉਹ ਸੰਬੰਧਿਤ ਅਧਿਕਾਰੀਆਂ ਤੱਕ ਵੀ ਔਰ ਜਿਹੜੇ ਕੋਈ ਸੰਬੰਧਿਤ ਐਮ ਐਲ ਏ ਜਾਂ ਮਿਨਿਸਟਰ ਉਹਨਾਂ ਤੱਕ ਵੀ ਪਹੁੰਚਾਇਆ ਜਾਵੇ। ਅਸੀਂ ਸਾਰੇ ਜਣੇ ਜਿਹੜੇ ਹੈਗੇ ਆ ਜਿਹੜੇ ਪਾਰਟੀ ਦੇ ਬੇਸਿਕਲੀ ਸਾਰੇ ਅਸੀਂ ਵਲੰਟੀਅਰ ਹਾਂ ਜੀ, ਚਾਹੇ ਕੋਈ ਚੇਅਰਮੈਨ ਦੀ ਪੋਸਟ 'ਤੇ ਹੋਵੇ ਜੀ, ਚਾਹੇ ਕੋਈ ਐਮ ਐਲ ਏ ਹੋਵੇ ਜਾਂ ਮਿਨਿਸਟਰ ਹੋਵੇ, ਬਟ ਜਿਹੜੀ ਸਾਡੀ ਬੇਸਿਕ ਜਿਹੜੀ ਸਾਡੀ ਪੱਕੀ ਜਿਹੜੀ ਜੇ ਪਛਾਣ ਹੈ, ਉਹ ਹੈਗੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਕਾਰਜਕਰਤਾ ਜੀ।
ਅ, ਡਾਕਟਰ ਸਾਹਿਬ, ਲੱਗਦਾ ਨਹੀਂ ਕਿ ਪਹਿਲੇ ਹੀ ਖੋਲ੍ਹ ਦੇਣਾ ਚਾਹੀਦਾ ਸੀ ਬਲਜਿੰਦਰ ਸਿੰਘ ਢਿੱਲੋਂ ਨੂੰ? ਪਹਿਲੇ ਹੀ ਜ਼ਿੰਮੇਵਾਰੀ ਇਸ ਤਰ੍ਹਾਂ ਦੀ ਸੌਂਪ ਦੇਣੀ, ਕਿਉਂਕਿ ਲੋਕ ਜਿਹੜੇ ਪਰੇਸ਼ਾਨ ਹੁੰਦੇ ਨੇ ਕਿ ਜਲਦੀ ਤੋਂ ਜਲਦੀ ਜਿਹੜੇ ਹੱਲ ਹੋ ਜਾਣ।
ਨਹੀਂ ਨਹੀਂ, ਦੇਖੋ, ਪਹਿਲਾਂ ਸਾਡੇ ਦਫ਼ਤਰ ਰਿਹਾ ਹੈਗਾ, ਇਹ ਨਹੀਂ ਕਿ ਪਹਿਲੀ ਵਾਰੀ ਖੁੱਲ੍ਹਿਆ ਹੈਗਾ, ਦਫ਼ਤਰ ਰਹੇ ਆ। ਮਤਲਬ ਇੱਕ ਸਮੇਂ ਦੇ ਨਾਲ ਜਦੋਂ ਲੋੜ ਮਹਿਸੂਸ ਹੁੰਦੀ ਹੈ, ਮਤਲਬ ਜਿਵੇਂ ਜਿਵੇਂ ਇੱਕ ਸਮੇਂ ਦੇ ਨਾਲ ਜਿਹੜੀ ਚੀਜ਼ ਹੋਣੀ ਹੁੰਦੀ ਆ, ਦਫ਼ਤਰ ਸਾਡੇ ਚੱਲਦੇ ਪਏ ਆ। ਜਿਹੜੇ ਸਾਡੇ ਜਿਵੇਂ ਮੇਰਾ ਦਫ਼ਤਰ ਵੀ ਆ ਜਾਂ ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਵੀ ਆ, ਉਹਨਾਂ ਦੇ ਵੀ ਦਫ਼ਤਰ ਆ, ਔਰ ਅਸੀਂ ਸਾਰੇ ਹੀ ਵੈਸੇ ਵੀ ਅਸੀਂ ਲੋਕਾਂ ਦੇ ਵਿੱਚ ਹੀ ਰਹਿੰਦੇ ਹਾਂ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਬਟ ਇਹ ਜਿਵੇਂ ਮੈਂ ਪਹਿਲਾਂ ਸਾਰਾ ਐਕਸਪਲੇਨ ਕੀਤਾ ਕਿ ਕੋਈ ਨਾਭੇ ਤੋਂ, ਕੋਈ ਪਾਤੜਾਂ ਤੋਂ ਆਇਆ, ਕੋਈ ਡੇਰਾ ਬੱਸੀ ਤੋਂ ਆਇਆ, ਕੋਈ ਰਾਜਪੁਰੇ ਦੇ ਅਗਲੇ ਪਿੰਡ ਤੋਂ ਆਇਆ। ਸੋ ਇਹ ਦੂਜਾ ਇਹਨਾਂ ਦਾ ਐਡਵਾਂਟੇਜ ਇਹ ਹੈ ਕਿ ਇਹਨਾਂ ਦਾ ਨਾਲ ਹੋਟਲ ਵੀ ਆ, ਉੱਥੇ ਚਾਹ ਪਾਣੀ ਵੀ ਮਿਲੇਗਾ। ਔਰ ਨਾਲੇ ਸਭ ਤੋਂ ਵੱਡਾ ਐਡਵਾਂਟੇਜ ਇਹ ਹੈ ਕਿ ਜਿਹੜਾ ਸੱਤਾ ਦੇ ਕੇਂਦਰ ਹੁੰਦੇ ਆ, ਜਿਵੇਂ ਸੈਂਟਰ ਦੇ ਵਿੱਚ ਆਪਣਾ ਸੈਕਟਰੀਏਟ ਹੋ ਗਿਆ, ਇੱਥੇ ਮਿੰਨੀ ਸਕੱਤਰੇਤ ਹੈ, ਉਹ ਵੀ ਬਿਲਕੁਲ ਨਾਲ ਹੈ। ਅਤੇ ਇਹ ਵੀ ਇਸ ਪੱਖੋਂ ਵੀ ਜਿਹੜਾ ਹੈਗਾ, ਇਹਦੀ ਲੋਕੇਸ਼ਨ ਵੀ ਅੱਛੀ ਹੈ ਅਤੇ ਚੰਗਾ ਹੈ ਜੀ, ਮਤਲਬ ਵਧੀਆ ਹੋ ਗਿਆ, ਬਹੁਤ ਵਧੀਆ।
ਮੰਤਰੀ ਸਾਹਿਬ, ਬੀਜੇਪੀ ਦੇ ਬਿਆਨਾਂ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਹੁਣ ਰਾਤ ਕੰਗਨਾ ਰਣੌਤ ਦਾ ਵੀ ਨਵਾਂ ਬਿਆਨ ਆ ਗਿਆ, ਉਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, ਜਿਹੜੀ ਕੰਗਨਾ ਰਣੌਤ ਹੈ, ਉਹ ਆਪਣੀ ਕੌਂਸਟੀਚੁਐਂਸੀ 'ਚ ਤਾਂ ਜਾਂਦੀ ਨਹੀਂ ਹੈ। ਉੱਥੇ ਉਹਦੇ ਖਿਲਾਫ ਪ੍ਰੋਟੈਸਟ ਹੋ ਗਿਆ। ਉਹ ਕਹਿੰਦੀ ਮੈਨੂੰ ਜਿਹੜਾ ਸਾਡੇ ਜਿਹੜਾ ਸਾਡੇ ਰਾਜ ਦਾ ਹੈਗਾ ਮਤਲਬ ਇੰਚਾਰਜ ਹੈ, ਪ੍ਰਧਾਨ ਹੈ, ਉਹਨੇ ਮੈਨੂੰ ਰੋਕਿਆ ਸੀਗਾ। ਮਤਲਬ ਨਾ ਉਹ ਆਪਣੇ ਲੋਕਾਂ ਨੂੰ ਤਾਂ ਫੇਸ ਨਹੀਂ ਕਰ ਪਾਉਂਦੀ ਜੀ, ਲੋਕਾਂ ਨੂੰ ਕਿਸੇ ਨੂੰ ਕੀ ਮੱਤ ਦੇਗੀ ਜੀ? ਉਹ ਸਾਡੀ ਆਮ ਆਦਮੀ ਪਾਰਟੀ ਵਾਲਿਆਂ ਨੂੰ ਕੀ ਮੱਤ ਦੇਗੀ, ਜਿਹੜੇ ਚੌਵੀ ਘੰਟੇ ਲੋਕਾਂ ਦੇ ਵਿੱਚ ਰਹਿੰਦੇ ਆ? ਜਿਹੜੀ ਇਹ ਕਹਿੰਦੇ ਹੁੰਦੇ ਨਾ ਜਿਵੇਂ ਜਿਹੜੀ ਬਿੱਲੀ ਆ ਉਹ ਥੈਲਿਓਂ ਬਾਹਰ ਆ ਗਈ ਆ ਜੀ। ਬੀਜੇਪੀ ਵਾਲੇ ਔਰ ਕਾਂਗਰਸ ਵਾਲੇ ਬਿਲਕੁਲ ਐਕਸਪੋਜ਼ ਹੋ ਗਏ ਆ। ਜਿਹੜੇ ਨਸ਼ਿਆਂ ਦੇ ਵਪਾਰੀ ਆ, ਜਿਹੜੇ ਗੈਂਗਸਟਰਸ ਨੂੰ ਸ਼ਰਨ ਦਿੰਦੇ ਆ, ਉਹਨਾਂ ਨੂੰ ਡਿਫੈਂਡ ਕਰਦੇ ਜਿਹੜੇ ਕਾਂਗਰਸ ਵਾਲੇ ਆ, ਉਹ ਰੰਗੇ ਹੱਥੀਂ ਫੜੇ ਗਏ ਆ। ਇਹਨਾਂ ਦੋਨਾਂ ਪਾਰਟੀਆਂ ਨੂੰ ਹੁਣ ਸਮਝ ਨਹੀਂ ਆ ਰਹੀ, ਇਹ ਔਲ ਬਤੌਲ ਦੀਆਂ ਮਾਰਦੇ ਪਏ ਆ। ਇਹਨਾਂ ਇਹਨਾਂ ਦੇ ਇਹਨਾਂ ਦੇ ਕੋਲੇ ਕੋਈ ਧਰਾਤਲ ਤੇ ਨਾ ਇਹਨਾਂ ਦੀ ਕੋਈ ਇਹਨਾਂ ਦੀ ਪਕੜ ਹੈ। ਇਹ ਸਿਰਫ ਤੇ ਸਿਰਫ ਜਿਹੜਾ ਹੈਗਾ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਲਈ ਸਾਡੇ ਐਮ ਐਲ ਸਾਡੇ ਮਿਨਿਸਟਰਾਂ 'ਤੇ ਕੇਸ ਪਵਾ ਰਹੇ ਆ ਇਹ ਮੰਨ ਲਓ ਨਾ, ਔਰ ਕਾਂਗਰਸ ਵਾਲੇ ਔਰ ਬੀਜੇਪੀ ਮਿਲ ਕੇ ਪਵਾ ਰਹੇ ਆ, ਔਰ ਜਿਹੜੇ ਗੈਂਗਸਟਰ ਆ ਉਹਨਾਂ ਨੂੰ ਸ਼ਰਨ ਦੇ ਰਹੇ ਆ, ਉਹਨਾਂ ਦੇ ਥਰੂ ਜਿਹੜੀਆਂ ਵਿਰੋਧੀ ਪਾਰਟੀਆਂ।
ਹਾਂਜੀ, ਅੱਜ ਅ, ਅਸੀਂ ਇਹ ਕਹਿ ਸਕਦੇ ਹਾਂ ਵੀ ਅੱਜ ਪਟਿਆਲਾ ਦੇ ਵਿੱਚ ਪੰਜਾਬ ਦਾ ਪਹਿਲਾ ਲੋਕ ਸਭਾ ਦਫ਼ਤਰ ਅ, ਖੁੱਲ੍ਹਿਆ ਔਰ ਜਿਹਦਾ ਉਦਘਾਟਨ ਮਾਨਯੋਗ ਸਾਡੇ cabinet minister, health minister doctor Balbir Singh ji ਤੇ ਬਰਸਟ ਸਾਹਿਬ ਹਰਚੰਦ ਸਿੰਘ ਬਰਸਟ, ਮੰਡੀ ਬੋਰਡ ਦੇ ਚੇਅਰਮੈਨ, ਜਿਹੜੇ ਕਿ ਮੌਕੇ ਤੇ ਆਏ ਤੇ ਹੋਰ ਵੀ ਪਤਵੰਤੇ ਸੱਜਣ ਤੇ ਕਾਫੀ ਪਾਰਟੀ ਦੀ ਆਰਗੇਨਾਈਜੇਸ਼ਨ ਤੇ ਲੀਡਰਸ਼ਿਪ ਦੇ ਬੰਦੇ ਆਏ ਆ ਔਰ ਜਿਨ੍ਹਾਂ ਨੇ ਆ ਕੇ ਮੇਰੇ ਨਾਲ ਸਾਥ ਦੇ ਕੇ ਇਸ ਦਫ਼ਤਰ ਦਾ ਉਦਘਾਟਨ ਕਰਵਾਇਆ। ਸੋ ਮੈਂ ਪਾਰਟੀ ਦਾ thanks ਕਰਦਾ, ਅਰਵਿੰਦ ਕੇਜਰੀਵਾਲ ਜੀ ਦਾ, ਸਿਸੋਦੀਆ ਜੀ ਦਾ, ਅਮਨ ਅਰੋੜਾ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਇਸ ਜ਼ਿੰਮੇਵਾਰੀ ਦੇ ਲਾਇਕ ਸਮਝਿਆ।
ਢਿੱਲੋਂ ਸਾਹਿਬ, ਹਲਕਾ ਵੱਡਾ ਹੈ,
ਕਾਫੀ ਦਿੱਕਤਾਂ ਆਉਣਗੀਆਂ, ਔਕੜਾਂ ਆਉਣਗੀਆਂ, ਕਿਸ ਤਰ੍ਹਾਂ ਮੈਨੇਜ ਕਰੋਗੇ ਇਸ ਨੂੰ? ਕਿਉਂਕਿ ਲੋਕ ਕਾਫੀ ਥੋੜ੍ਹਾ ਜਿਹੜੇ ਕਈਆਂ ਨੂੰ ਪਰੇਸ਼ਾਨੀਆਂ ਆ ਰਹੀਆਂ ਨੇ, ਉਹਨਾਂ ਦੀ ਸੁਣਵਾਈ ਕਿਸ ਤਰ੍ਹਾਂ ਕੀਤੀ ਜਾਏ?
ਦੇਖੋ, ਇਹ ਮੈਨੇਜ ਕਰਨ ਵਾਸਤੇ ਇਹ ਇਹ ਸਟੈਪ ਚੁੱਕਿਆ ਗਿਆ ਔਰ ਜਿਹੜਾ ਦਫ਼ਤਰ ਦਾ ਖੋਲ੍ਹਣ ਦਾ ਮਕਸਦ ਸੀ ਲੋਕਾਂ ਦੇ ਨਾਲ ਇੱਕ ਬ੍ਰਿਜ ਦਾ ਕੰਮ ਕਰਨਾ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਇਸ ਗੱਲ ਦੀ ਥੋੜ੍ਹੀ ਜਿਹੀ ਕਿੱਲਤ ਮਹਿਸੂਸ ਹੋ ਰਹੀ ਸੀ। ਡਾਕਟਰ ਸਾਹਿਬ ਦਾ ਪੰਚਾਇਤ ਭਵਨ ਦੇ ਵਿੱਚ ਦਫ਼ਤਰ ਜ਼ਰੂਰ ਹੈਗਾ, ਬਟ ਡਾਕਟਰ ਸਾਹਿਬ ਕੋਲ ਸਾਰਾ ਪੰਜਾਬ ਦੇਖਣਾ ਹੁੰਦਾ ਅਤੇ ਉਹਨਾਂ ਕੋਲ ਟਾਈਮ ਘੱਟ ਹੁੰਦਾ ਔਰ ਸਾਡੀ ਕੋਸ਼ਿਸ਼ ਆ ਵੀ ਕਮ ਸੇ ਕਮ ਜ਼ਿਲ੍ਹੇ ਪਟਿਆਲੇ ਦੇ ਜਿਹੜੇ ਕੰਮ ਆ ਔਰ ਲੋਕਾਂ ਦੀ ਜਿਹੜੀ ਪ੍ਰੋਬਲਮਸ ਆ, ਉਹ ਮੈਂ ਆਪਣੇ ਦਫ਼ਤਰ 'ਚ ਸੁਣਾ ਅਤੇ ਉਹਨਾਂ ਦੇ ਮਸਲੇ ਜਿਹੜੇ ਐਡਮਿਨਿਸਟ੍ਰੇਸ਼ਨ ਦੇ ਨਾਲ ਮੈਂ ਚਾਹੁੰਦਾ ਵੀ ਉਹਨਾਂ ਨਾਲ ਮੈਂ ਉਹਨਾਂ ਨੂੰ ਸੋਲਵ ਕਰਾਉਣ ਦੇ ਵਿੱਚ ਉਹਨਾਂ ਦੀ ਮਦਦ ਕਰਾਂ।
ਅਫਸਰਾਂ ਦੀ ਗੱਲ ਕੀਤੀ ਤੁਸੀਂ ਕਿ ਕਈ ਵਾਰ ਲੋਕ ਲੋਕਾਂ ਦੀ ਅਫਸਰ ਨਹੀਂ ਸੁਣਦੇ ਹੈਗੇ, ਕਿ ਤੁਹਾਡੀ ਹੁਣ ਲੱਗ ਰਿਹਾ ਕਿ ਸੁਣਵਾਈ ਇੱਥੋਂ ਦੀ ਨਾਲ ਦੀ ਨਾਲ ਹੋ ਹੋ ਸਕਦੀ ਹੈ?
ਦੇਖੋ ਜੀ, ਇਹ ਗੱਲ ਜ਼ਰੂਰ ਹੈਗੀ ਆ, ਐਡਮਿਨਿਸਟ੍ਰੇਸ਼ਨ ਦੇ ਵਿੱਚ ਥੋੜ੍ਹੀ ਜਿਹੀਆਂ ਪ੍ਰੋਬਲਮਾਂ ਸ਼ੁਰੂ ਸ਼ੁਰੂ ਸਾਨੂੰ ਇਹ ਆਈਆਂ ਸੀ ਵੀ ਲੋਕਾਂ ਨੇ ਤੇ ਐਡਮਿਨਿਸਟ੍ਰੇਸ਼ਨ ਇਹ ਸਮਝ ਲਿਆ ਸੀ ਵੀ ਨਵੇਂ ਬੰਦੇ ਆ ਤੇ ਇਹਨਾਂ ਨੂੰ ਸ਼ਾਇਦ ਪੋਲਿਟਿਕਸ ਨਹੀਂ ਆਉਂਦੀ, ਪਰ ਹੁਣ ਇਹ ਪਾਰਟੀ ਦੇ ਪੈਰ ਵੀ ਲੱਗ ਚੁੱਕੇ ਆ ਔਰ ਪਾਰਟੀ ਨੂੰ ਪੋਲਿਟਿਕਸ ਵੀ ਸਮਝ ਲੱਗ ਚੁੱਕੀ ਆ ਔਰ ਲੋਕਾਂ ਦੇ ਕੰਮ ਕਿਵੇਂ ਹੋਣੇ ਆ, ਆਰਗੇਨਾਈਜੇਸ਼ਨ ਦੇ ਕਿਵੇਂ ਕੰਮ ਹੋਣੇ ਆ, ਇਹ ਸਮਝ ਲੱਗ ਚੁੱਕੀ ਆ ਔਰ ਹੁਣ ਇਹ ਪ੍ਰੋਬਲਮ ਆਉਣੀ ਘੱਟ ਗਈ ਆ। ਔਰ ਤੁਸੀਂ ਦੇਖ ਰਹੇ ਹੋ, ਡਿਵੈਲਪਮੈਂਟ ਦੀ ਗੱਲ ਕਰੀਏ ਤਾਂ ਪਟਿਆਲਾ ਦੇ ਵਿੱਚ ਡਿਵੈਲਪਮੈਂਟ ਦੇ ਜਿਹੜੇ ਦੇਖਿਓ ਤੁਸੀਂ, ਚਲੋ ਬੇਸ਼ੱਕ ਅੱਜ ਪੱਟਿਆ ਪਿਆ ਪਟਿਆਲਾ ਦਾ, ਤਾਂ ਉਹਦੇ ਵਿੱਚ ਪਾਈਪਾਂ ਪੈ ਰਹੀਆਂ ਵਾ, ਉਹ ਡਿਵੈਲਪਮੈਂਟ ਦਾ ਇੱਕ ਪਾਰਟ ਨੇ। ਅਸੀਂ ਇਹ ਨਾ ਸਮਝੀਏ ਥੋੜ੍ਹੇ ਦਿਨ ਦੀ ਪ੍ਰੋਬਲਮ ਆ ਜਿਹੜੀ ਕਿ ਜੇ ਸਾਨੂੰ ਨਹਿਰ ਦਾ ਪਾਣੀ ਮਿਲ ਗਿਆ ਤੇ ਕਿਸਾਨਾਂ ਨੂੰ ਖਾਲਾਂ ਤੱਕ ਦਾ ਪਾਣੀ ਜਿਹੜਾ ਉਹਨਾਂ ਦੇ ਟਿਊਬਵੈੱਲਾਂ ਦਾ ਪਾਣੀ ਘੱਟ ਕੇ ਜ਼ਮੀਨ ਦਾ ਪੱਧਰ ਪਾਣੀ ਦਾ ਵੱਧ ਰਿਹਾ ਤੇ ਪਾਣੀ ਜਿਹੜਾ ਨਹਿਰਾਂ ਦਾ ਖੇਤਾਂ ਨੂੰ ਲੱਗ ਗਿਆ, ਤਾਂ ਇਹ ਤਾਂ ਅੱਜ ਤੱਕ ਦੇ ਸੱਤਰ ਸਾਲ ਦੇ ਵਕਤ ਵਿੱਚ ਕੋਈ ਵੀ ਸਰਕਾਰ, ਅਕਾਲੀ ਦਲ, ਕਾਂਗਰਸ, ਕੋਈ ਵੀ ਨਹੀਂ ਕਰ ਸਕੇ। ਸੋ ਆਮ ਆਦਮੀ ਪਾਰਟੀ ਨੇ ਕਰਕੇ ਦਿਖਾਇਆ ਔਰ ਇਹ ਭਗਵੰਤ ਸਿੰਘ ਮਾਨ ਸੀ ਐਮ ਪੰਜਾਬ, ਮੈਂ ਇਹ ਕਹੂੰਗਾ ਵੀ ਇਹ ਇੱਕ ਇਮਾਨਦਾਰ ਮੁੱਖ ਮੰਤਰੀ ਆ। ਨੈਵਰ ਐਵਰ ਵੀ ਇਸ ਤਰ੍ਹਾਂ ਦਾ ਕੋਈ ਮੁੱਖ ਮੰਤਰੀ ਦੁਬਾਰਾ ਨਹੀਂ ਮਿਲਣਾ। ਲੋਕਾਂ ਨੂੰ ਸਮਝਣਾ ਚਾਹੀਦਾ ਔਰ ਲੋਕਾਂ ਨੂੰ ਸਾਥ ਦੇਣਾ ਚਾਹੀਦਾ।
ਹਲਕਾ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਨੰਬਰ ਕੋਈ ਹੋਏ, ਕੰਟੈਕਟ ਨੰਬਰ ਦੇ ਦਿੱਤਾ ਜਾਏ ਕਿ ਤੁਹਾਨੂੰ ਆ ਕੇ ਮਿਲਿਆ ਕਰਨ ਇੱਥੇ ਦਫ਼ਤਰ?
ਢਿੱਲੋਂ ਸਾਹਿਬ, ਇੱਕ
ਮੈਂ ਆਪਣੇ ਨੰਬਰ ਡਿਸਪਲੇ ਬੋਰਡ ਦੇ ਆਫਿਸ ਦੇ ਸਾਹਮਣੇ ਲਗਾ ਦਿੱਤੇ ਆ। ਮੇਰੇ ਨਾਲ ਕੋਈ ਵੀ ਕੰਟੈਕਟ ਕਰੂਗਾ, ਮੇਰੀ ਪੂਰੀ ਕੋਸ਼ਿਸ਼ ਹੋਊਗੀ ਵੀ ਪਹਿਲਾਂ ਤਾਂ ਇਸ ਆਫਿਸ ਤੋਂ ਹੀ ਕੰਮ ਹੋਣਾ ਐਡਮਿਨਿਸਟ੍ਰੇਸ਼ਨ ਲੈਵਲ 'ਤੇ। ਜਿਹੜਾ ਨਹੀਂ ਕੋਈ ਸੁਣਵਾਈ ਅਫਸਰ ਕਰੂਗਾ ਤਾਂ ਅਸੀਂ ਇਸ ਗੱਲ ਦੀ ਜਿਹੜੀ ਮੈਨੂੰ ਪਹਿਲਾਂ ਡਾਇਰੈਕਸ਼ਨਸ ਮਿਲ ਚੁੱਕੀਆਂ ਵੀ ਜਿਹੜੇ ਕੋਈ ਅਫਸਰ ਨਹੀਂ ਸੁਣਦਾ ਤਾਂ ਸਾਨੂੰ ਇਨਫੋਰਮ ਕੀਤਾ ਜਾਵੇ।
ਢਿੱਲੋਂ ਸਾਹਿਬ, ਪਾਰਟੀ 'ਚ ਕੋਈ ਕੁਝ ਵਰਕਰ ਨਾ ਉਹ ਨਾਰਾਜ਼ ਨਜ਼ਰ ਆ ਰਹੇ ਆ, ਉਹਨਾਂ ਨੂੰ ਕਿੱਦਾਂ ਇਕਜੁੱਟ ਕਰੋਗੇ?
ਤੁਸੀਂ ਦੇਖਿਓ,
ਕਿਉਂਕਿ ਪ੍ਰੀਤੀ ਮਲਹੋਤਰਾ ਦੀ ਜਿਹੜੇ ਅਕਾਲੀ ਜੁਆਇਨ ਕਰ ਗਏ।
ਦੇਖੋ, ਕੁਛ ਨਾਰਾਜ਼ਗੀਆਂ ਹੁੰਦੀਆਂ, ਪਰ ਇੰਨੀ ਛੇਤੀ ਫਰਸਟ੍ਰੇਟ ਹੋ ਕੇ ਕੋਈ ਗਲਤ ਸਟੈਪ ਲੈਣੇ ਚੰਗੀ ਗੱਲ ਨਹੀਂ। ਪੰਜਾਬ ਆ, ਇਹਨੂੰ ਇੱਕਦਮ ਸੰਭਾਲਣਾ, ਇੱਕ ਮਿੰਟ ਦੇ ਵਿੱਚ ਸੰਭਾਲਣਾ ਜਾਂ ਕੁਛ ਮਹੀਨਿਆਂ ਸੰਭਾਲਣਾ ਕੋਈ ਈਜ਼ੀ ਕੰਮ ਨਹੀਂ ਹੈਗਾ। ਸਾਨੂੰ ਥੋੜ੍ਹਾ ਸਮਝਣਾ ਚਾਹੀਦਾ, ਥੋੜ੍ਹਾ ਟਾਈਮ ਦੇਣਾ ਚਾਹੀਦਾ। ਮਾਨ ਸਾਹਿਬ ਜੋ ਕੰਮ ਕਰ ਰਹੇ ਆ, ਮਾਨ ਸਾਹਿਬ ਨੇ ਜੋ ਕੰਮ ਕੀਤੇ ਆ, ਕੋਈ ਵੀ ਅਜੇ ਤੱਕ, ਮੈਂ ਤੁਹਾਨੂੰ ਦੁਬਾਰਾ ਕਹਿ ਰਿਹਾ ਵੀ ਅੱਜ ਤੱਕ ਕੋਈ ਮੁੱਖ ਮੰਤਰੀ ਨਹੀਂ ਕਰਦਾ। ਸਾਰਿਆਂ ਨੇ ਆਪਣੀਆਂ ਜਾਇਦਾਦਾਂ, ਪ੍ਰਾਪਰਟੀਆਂ ਬਣਾਈਆਂ। ਇੱਕ ਇਹ ਇਮਾਨਦਾਰ ਮੁੱਖ ਮੰਤਰੀ ਆ ਜਿਹਨੇ ਆਪਣਾ ਘਰ ਤੱਕ ਵੀ ਨਹੀਂ ਬਣਾਇਆ। ਸੋ ਲੋਕਾਂ ਨੂੰ ਸਾਥ ਦੇਣਾ ਚਾਹੀਦਾ, ਸਮਝਣਾ ਚਾਹੀਦਾ।
ਢਿੱਲੋਂ ਸਾਹਿਬ, ਦੋ ਹਜ਼ਾਰ ਸਤਾਈ ਵੀ ਨੇੜੇ ਹੈ, ਤੁਹਾਨੂੰ ਇੱਕ ਵੱਡੀ ਜ਼ਿੰਮੇਵਾਰੀ ਮਿਲੀ ਹੈ। ਸੋ ਗੱਲ ਕਰੀਏ ਵੀ ਜਿੱਥੇ ਆਉਣ ਵਾਲੇ ਸਮੇਂ ਦੇ ਵਿੱਚ ਲੱਗਦਾ ਹੈ ਕਿ ਪਾਰਟੀ ਤੁਹਾਨੂੰ ਹੋਰ ਇੱਕ ਵੱਡੀ ਜ਼ਿੰਮੇਵਾਰੀ ਦੇ ਸਕਦੀ ਹੈ?
ਬਿਲਕੁਲ ਜੀ, ਮੈਂ ਦੇਖੋ, ਮੈਂ ਫਿਲਹਾਲ ਤਾਂ ਆਰਗੇਨਾਈਜੇਸ਼ਨ ਦੇਖੂੰਗਾ ਸਾਰੀ, ਨੌ ਦੇ ਨੌ ਐਮ ਐਲ ਏ ਨਾਲ ਮੈਂ ਕਨੈਕਸ਼ਨ ਆਪਣੇ ਰੱਖੂੰਗਾ, ਰਾਬਤਾ ਕਾਇਮ ਕਰੂੰਗਾ ਔਰ ਮੈਂ ਉਹਨਾਂ ਤੋਂ ਲੋਕਾਂ ਦੇ ਮਸਲੇ ਹੱਲ ਕਰਾਊਂਗਾ।
ਹੁਣ ਰਹੀ ਦੋ ਹਜ਼ਾਰ ਸਤਾਈ ਇਲੈਕਸ਼ਨ ਦੀ ਗੱਲ, ਜੇ ਪਾਰਟੀ ਨੇ ਮੈਨੂੰ ਕੋਈ ਇਸ ਤਰ੍ਹਾਂ ਦੀ ਜ਼ਿੰਮੇਵਾਰੀ ਦਿੱਤੀ ਤਾਂ ਮੈਂ ਬਿਲਕੁਲ ਤਿਆਰ ਹਾਂ ਹਰ ਪਾਸਿਓਂ। ਪਾਰਟੀ ਨੂੰ ਪਤਾ, ਪਾਰਟੀ ਨੇ ਐਡੀ ਵੱਡੀ ਜ਼ਿੰਮੇਵਾਰੀ ਦੇਣੀ ਤਾਂ ਇਹ ਮੇਰਾ ਮੇਰੇ ਵਾਸਤੇ ਮਾਣ ਦੀ ਗੱਲ ਆ, ਔਰ ਮੈਨੂੰ ਪਤਾ ਵੀ ਦੋ ਹਜ਼ਾਰ ਸਤਾਈ ਵੀ ਇੱਕ ਬਹੁਤ ਬੈਟਰ ਮੇਰੇ ਵਾਸਤੇ ਆਉਣ ਵਾਲਾ ਔਰ ਸਾਰਿਆਂ ਦੇ ਇੱਕ ਵਾਸਤੇ ਇੱਕ ਖੁਸ਼ਖਬਰੀ ਲੈ ਕੇ ਆਵਾਂਗੇ। Thank you.